ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਕਿ ਸਾਰੇ ਠੀਕ ਹੋਵੋਗੇ। ਸੋ ਅੱਜ ਫੇਰ ਅਸੀਂ ਲਾਉਣ ਚੱਲੇ ਸੀਗੇ ਜੀ ਜਾਗੋ ਪਿੰਡ ਆਨੰਦਗੜ੍ਹ, ਤੇ ਆ ਏਰੀਏ ਦੇ ਵਿੱਚ ਫਿਰਦੇ ਆ, ਪਿੰਡਾਂ ਦਾ ਸਾਨੂੰ ਪਤਾ ਨਹੀਂਗਾ। ਟੀਮ ਸਾਰੀ ਰੈਡੀ ਬੈਠੀ ਸੀਗੀ। ਕਾਲੂ ਨੇ ਪੱਗ ਲਾਤੀ, ਕਹਿੰਦਾ ਉੱਥੇ ਜਾ ਕੇ ਬੰਨ ਲਾਂਗੇ। ਤੇ ਡਾਕਟਰ ਸਾਹਿਬ ਵੀ ਬੈਠੇ, ਪਰ ਇੱਥੇ ਥੋੜੀ ਜੀ ਸਾਨੂੰ ਆ ਆਹ ਹਾਲ ਆ ਜੀ ਇੱਥੇ, ਡਰਾਵਣਾ ਜਿਹਾ ਏਰੀਆ।
ਬਹੁਤ ਡਰਾਵਨਾ ਏਰੀਆ, ਡਰਾਵਨਾ ਏਰੀਆ।
ਤੇ ਦੇਖਦੇ ਹਾਂ ਅੱਗੇ ਵਾਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈਗਾ, ਤੇ ਪਲੀਜ਼ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਆਹ ਵਲੌਗ ਨੂੰ ਵੀ। ਇਸੇ ਤਰ੍ਹਾਂ ਦੇ horror ਵਲੌਗ ਸਸਪੈਂਸ ਵਾਲੇ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ।
ਰਿਸਕ ਇਕੱਠਾ ਕਰਕੇ ਤਾਂ ਉੱਠਣਾ ਪਿਆ ਬਾਈ।
ਆਹ ਦੇਖੋ, ਇੰਨਾ ਰਿਸਕ ਲਈਦਾ ਜੀ, ਇੰਨਾ ਰਿਸਕ ਲੈ ਕੇ ਰਾਤ ਨੂੰ ਜਾਗੋ ਲਾਉਣ ਜਾਂਦੇ ਆ,
ਪੰਜ ਪੰਜ ਮਿੰਟ ਰੁਕ ਜਾ, ਪੰਜ ਮਿੰਟ ਰੁਕ ਜਾ, ਪੰਜ ਮਿੰਟ ਰੁਕ ਜਾ।
ਸਪੋਰਟ ਕਰਿਆ
ਪ੍ਰੋਗਰਾਮ ਲਾਉਣ ਜਾਂਦੇ ਆ।
ਗੱਡੀ ਜਾਣਾ, ਪੰਜ ਮਿੰਟ ਰੁਕ ਜਾ।
ਤੇ ਮੇਰੇ ਵੀਰ ਸਪੋਰਟ ਕਰਿਆ ਕਰੋ ਸਾਰੇ, ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ।
ਸਾਡੇ ਸਾਡੇ
ਸਾਡੇ ਇੱਕ ਬੈਨ ਸਾਹਿਬ ਨੇ, ਉਹਨਾਂ ਨੇ ਕਮੈਂਟ ਕੀਤਾ ਸੀਗਾ ਕਿ ਵੀ ਜਿੱਥੇ ਵੀ ਤੁਸੀਂ ਖੜਦੇ ਹੋ, ਜਿੱਥੇ ਤੁਹਾਡਾ ਪ੍ਰੋਗਰਾਮ ਹੁੰਦਾ, ਉੱਥੇ ਰਹਿਣ ਦੀ ਕੋਸ਼ਿਸ਼ ਕਰਿਆ ਕਰੋ।
ਅਸੀਂ
ਵੀਰ ਜੀ ਅਸੀਂ ਕੋਸ਼ਿਸ਼ ਤਾਂ ਕਰਦੇ ਹੁੰਦੇ ਹਾਂ, ਕਈ ਵਾਰੀ ਨਾ ਸਾਡਾ ਪ੍ਰੋਗਰਾਮ ਹੋਰ ਕਿਤੇ ਹੁੰਦਾ ਤੇ ਅਪਸੈਟ ਹੋ ਜਾਂਦਾ ਸਾਰਾ ਸ਼ਡਿਊਲ ਸਾਡਾ। ਤੇ ਆਹ ਦੇਖ ਲਓ ਜੀ, ਇਸ ਤਰ੍ਹਾਂ ਦਾ ਹਾਲ ਆ ਸਾਰਾ।
ਪਲੱਸ ਸਾਡੇ ਕੋਲੇ ਸਾਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਜ਼ਿਆਦਾ ਫੋਨ ਨਾ ਕਰਿਆ ਕਰੋ ਕਿ ਤੁਸੀਂ ਆ ਨਹੀਂ ਰਹੇ। ਸਾਡੀਆਂ ਕਈ ਸਾਰੀਆਂ ਮਜਬੂਰੀਆਂ ਹੁੰਦੀਆਂ, ਅਸੀਂ ਘਰੇ ਬੈਠਣਾ ਨਹੀਂ ਪਸੰਦ ਕਰਦੇ
ਤੇ ਵੀਰੇ ਵੀਰ ਪਾਰਟੀਆਂ ਵਾਲੇ ਵੀ ਹਾਂ ਜਿਹੜੇ ਹੁੰਦੇ ਆ, ਉਹ ਵੀ ਸਾਡਾ ਮਜਬੂਰੀ ਸਮਝਿਆ ਕਰੋ ਮਾੜੀ ਜੀ।
ਕਿ ਅਸੀਂ ਘਰੇ ਜਾ ਕੇ ਬੈਠਣਾ ਨਹੀਂ ਹੁੰਦਾ, ਅਸੀਂ ਪ੍ਰੋਗਰਾਮ ਹੀ ਕਰਨੇ ਹੁੰਦੇ, ਡੇ ਵੀ ਕਰਨਾ, night ਵੀ ਕਰਨਾ।
ਹੁਣ ਅਸੀਂ ਰੈਡੀ ਆ, ਦੇਖੋ ਟੀਮ ਜਾਗੋ ਤੋਂ ਆਏ, ਸੌਰੀ ਮਲਵਈ ਗਿੱਧੇ ਤੇ ਸੀਗੇ, ਤੇ ਡੋਲੀ ਤੋਰ ਕੇ ਨਾਲ ਦੇ ਵਾਲੀ ਗੱਡੀ ਤੋਰ ਲਈ, ਰੋਟੀ ਵੀ ਨਹੀਂ ਹਲੇ ਤੱਕ ਮੁੰਡਿਆਂ ਨੇ ਖਾਧੀ ਗੀ। ਤੇ ਆ ਵੀਰੇ ਵੀਰ ਇੰਨਾ ਕੁ ਸਹਿਯੋਗ ਦਿਆ ਕਰੋ ਪਲੀਜ਼, ਜ਼ਿਆਦਾ ਨਾ ਐ ਨਾ ਕਿਹਾ ਕਰੋ ਵੀ ਛੇਤੀ ਆ ਜਾਓ, ਛੇਤੀ ਆ ਜਾਓ, ਛੇਤੀ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਆ। ਤੇ ਆਹ ਦੇਖੋ ਜੀ ਇਸ ਤਰ੍ਹਾਂ ਦੇ
ਕੋਈ ਕੋਈ ਦਿਖ ਨਹੀਂ ਰਿਹਾ ਕੋਈ ਵੀ,
ਇੱਥੇ ਕੋਈ ਸਾਨੂੰ ਸੁੰਨਸਾਨ ਹੀ ਹੈ ਜਗ੍ਹਾ।
ਜੇ ਕੋਈ ਪ੍ਰੋਬਲਮ
ਹੁਣ ਇੱਥੇ ਪਤਾ ਨਹੀਂ ਕੀ ਹਾਂ ਕਿਹੜੇ ਵੇਲੇ ਕੌਣ ਆ ਜਾਏ ਤੇ ਕਿਹੜੇ ਵੇਲੇ ਕੌਣ ਨਾ ਆਵੇ, ਕਿਉਂਕਿ ਇੱਧਰਲੇ ਏਰੀਏ 'ਚ ਅਸੀਂ ਪਹਿਲੀ ਵਾਰੀ ਆਏ ਆ, ਸਾਨੂੰ ਸੜਕ ਵੀ ਨਹੀਂ ਪਤਾ ਕਿਹੜੀ ਆ ਇਹ। ਲਾਈਟਾਂ ਵੀ ਕੱਲ੍ਹ ਗੱਡੀ ਦੀਆਂ ਬੰਦ ਹੋ ਗਈਆਂ ਸੀਗੀਆਂ ਸਾਡੀਆਂ, ਤੇ ਬਹੁਤ ਮੁਸ਼ਕਲ ਦੇ ਨਾਲ ਆਏ। ਫਿਰ ਅਸੀਂ ਸੁਬਾਹ ਗੱਡੀ ਦੀਆਂ ਲਾਈਟਾਂ ਸਹੀ ਕਰਾਈਆਂ। ਆਹ ਦੇਖੋ ਜੀ, ਕਹਿੰਦੇ ਤਾਂ ਹੈ ਵੀ ਇੱਧਰ ਸਿਸਟਮ ਖਰਾਬ ਹੀ ਹੋ ਜਾਂਦਾ ਵਾ। ਆਹ ਦੂਰ ਤੱਕ ਤੁਹਾਨੂੰ ਦਿਖਦਾ ਹੀ ਪਿਆ, ਕੱਲੀ ਆਪਣੀ ਗੱਡੀ ਦੀ ਲਾਈਟ ਹੀ ਜਾਂਦੀ ਪਈ ਆ ਬਸ, ਉਹ ਘਰ ਦੀਂਹਦੇ ਆ ਦੂਰ। ਹਾਂਜੀ, ਸੋ ਇੱਕ ਆਹ ਏਰੀਆ, ਇੱਥੋਂ ਕਿੱਧਰ ਨੂੰ ਜਾਣਾ ਗਾ? ਦੇਖੀ ਮਾੜਾ ਜਿਹਾ, ਖੱਬੇ ਮੁੜਨਾ ਕਿ ਸੱਜੇ?
ਇੱਧਰ ਨੂੰ, ਇੱਧਰ ਨੂੰ।
ਹਾਂ, ਲੋਕੇਸ਼ਨ ਲੱਗੀ ਹੋਈ ਸੀ ਫੋਨ ਤੇ, ਤੇ ਦੂਸਰੇ ਫੋਨ ਤੇ ਲੋਕੇਸ਼ਨ ਲੱਗੀ ਹੋਈ ਆ, ਪਤਾ ਨਹੀਂ ਕਿੱਧਰ ਨੂੰ ਆ। ਵਲਵਲੇ ਮੇ ਜਿਹੇ ਹੈਗੇ ਆ।
ਚੰਗਾ ਟੈਗ ਲਾਉਂਗਾ ਤੈਨੂੰ, ਤੇਰੇ ਕੋਲ ਹੀ ਜਾਊਗੀ।
ਆਹਾ,
ਚੈੱਕ ਕਰਦਾ ਤੂੰ ਇੱਕ ਦੋ ਮਿੰਟ ਤੇ ਡਿਲੀਟ ਕਰ ਦੇ, ਨਹੀਂ ਟੈਗ ਹੋਈ ਤਾਂ ਮੈਂ ਤਾਂ ਟੈਗ ਕਰੂੰਗਾ।
ਆਹ ਦੇਖੋ ਜੀ, ਉਹ ਸਾਹਮਣੇ ਮੋਬਾਈਲ ਦੀ ਲਾਈਟ ਪਤਾ ਨਹੀਂ ਕੌਣ ਜਗਾਉਂਦਾ ਪਿਆ ਗਾ। ਉਹਦਾ ਪਾਣੀ ਲਾਉਣ ਵਾਲਾ ਵੀਰ ਲੱਗਦਾ।
ਲਾ ਹੋ
ਸਾਡਾ ਸ਼ਿੰਦਾ ਪਿੱਛੇ ਬੈਠਾ ਡਰੀ ਜਾਂਦਾ।
ਡਰੀ ਜਾ ਰਿਹਾ, ਬੁਖਾਰ ਚੜਨ ਲੱਗ ਗਿਆ।
ਇਹਦਾ ਕੋਈ ਪਾਣੀ ਲਾਉਣ ਵਾਲਾ ਮੇਰਾ ਕਿਸਾਨ ਵੀਰ ਆ।
ਨਹੀਂ,
ਵੈਸੇ ਇਹਨਾਂ ਨੂੰ ਐ ਫੀਲ ਹੋਇਆ ਵੀ ਸਿੰਦਾ ਸਰੰਗੀ ਨੂੰ ਕਿ ਕੋਈ ਸਾਡੇ ਅੱਗੇ ਖੜਾ ਹੋਇਆ, ਬਾਕੀ ਉਹਨੂੰ ਐ ਫੀਲ ਹੋਇਆ ਵੀ ਕੋਈ ਖੜਾ ਹੋਇਆ ਸਾਨੂੰ ਰੋਕ ਰਿਹਾ,
ਸਰੰਗੀ ਸਾਡਾ ਬਾਹਲਾ ਡਰਦਾ, ਸਰੰਗੀ ਨੂੰ ਤਾਂ ਬੁਖਾਰ ਚੜ ਜਾਂਦਾ। ਸਰੰਗੀ ਨੂੰ ਸਾਡੇ ਨੂੰ ਬਸ ਜਦੋਂ ਸੁਨਸਾਨ ਰਾਹ ਤੇ ਗੱਡੀ ਪਾ ਲਗੇ ਤੇ ਸਰੰਗੀ ਨੂੰ ਚੜ ਜਾਂਦਾ ਬੁਖਾਰ, ਡਰਨਾ ਹੋ ਜਾਂਦਾ ਸ਼ੁਰੂ।
ਬੁਖਾਰ ਤੇ ਡਰਨਾ ਸ਼ੁਰੂ ਹੋ ਰਿਹਾ।
ਉਸ ਤੋਂ ਬਾਅਦ ਇਹ ਇੱਕ ਬਾਪੂ ਜੀ ਆ, ਬਾਪੂ ਜੀ ਪਾਣੀ ਲਾਉਣ ਆਏ ਵੇ, ਉਹਨਾਂ ਨੂੰ ਵੇਖ ਕੇ ਕਹੀ ਜਾਂਦਾ ਕਿ ਕਹੀ ਵਾਲੀ ਭੂਤ ਖੜੀ ਆ।
ਇਹਨੂੰ ਐਂਜ ਫੀਲ ਹੁੰਦਾ ਕਿ ਨਹੀਂ ਸਾਨੂੰ ਡਰ, ਮਤਲਬ ਕੋਈ ਘੇਰ ਰਿਹਾ, ਕੋਈ ਬੰਦਾ ਖੜਾ ਹੋਇਆ।
ਆਹ ਵੀਰ ਵੀ ਖੜਾ ਆਇਆ ਇੱਥੇ ਤਾਂ ਪਾਣੀ ਵਾਲੇ ਆ ਵੀਰ।
ਬਾਕੀ ਪਿੰਡ 'ਚ ਵੜ ਕੇ ਹੁਣ ਡਰ ਤਾਂ ਹੈ ਨਹੀਂ ਵੈਸੇ।
ਹਾਂ, ਹੁਣ ਪਿੰਡ 'ਚ ਇੰਨਾ ਕੁ ਸਹਿਯੋਗ ਦਿਆ ਕਰੋ ਜੀ ਸਾਰੇ।
ਬਾਕੀ ਦੁਆਵਾਂ ਕਰਿਆ ਕਰੋ ਸਾਡੇ ਵਾਸਤੇ ਕਿ ਅਸੀਂ ਵਧੀਆ ਸਹੀ ਸਲਾਮਤ ਰਹੀਏ ਤੇ ਬਾਕੀ ਦਾ ਸੀਜ਼ਨ
ਸਾਡੇ ਲਈ ਦੁਆਵਾਂ ਕਰਿਆ ਕਰੋ, ਅਸੀਂ ਤੁਹਾਨੂੰ ਪਤਾ ਰੌਣਕਾਂ ਲਾਉਣੀਆਂ ਹੁੰਦੀਆਂ ਜੀ।
ਸਾਡੀ ਕੋਸ਼ਿਸ਼ ਹੁੰਦੀ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਜੋ ਸਾਡੀ ਲਾਈਫ ਹੁੰਦੀ ਹੈ ਹਨਾ ਪ੍ਰੋਗਰਾਮਾਂ ਦੀ, ਇਹ ਸਾਰੀ ਤੁਹਾਡੇ ਦੇ ਨਾਲ ਸ਼ੇਅਰ ਕਰਕੇ।
ਹਾਂ ਬਈ, ਦੋ ਮਿੰਟ ਕੱਢ ਕੇ।
ਪਹਿਲਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਰਹੇ, ਸਵੇਰ ਘਰ ਤੋਂ ਕਿੱਦਾਂ ਤਿਆਰ ਹੁੰਦੇ ਆ, ਕਿੱਦਾਂ ਅਸੀਂ ਜਾਂਦੇ ਆ। ਫਿਰ ਸਾਨੂੰ ਮਿੱਤਰਾਂ ਦੇ ਕਮੈਂਟ ਆਉਣ ਲੱਗ ਗਏ, ਫੋਨ ਆਉਣ ਲੱਗ ਗਏ, ਬਈ ਰਾਤ ਨੂੰ ਜਦੋਂ ਤੁਸੀਂ ਜਾਗੋ ਤੇ ਜਾਂਦੇ ਆ ਤੇ ਕੋਈ ਤੁਹਾਡੇ ਨਾਲ ਰਾਹ 'ਚ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ ਤਾਂ ਉਹ ਵੀ ਸ਼ੇਅਰ ਕਰਿਆ ਕਰੋ। ਸੋ ਹੁਣ ਕੋਸ਼ਿਸ਼ ਕਰਦੇ ਹੁੰਦੇ ਆ ਕਿ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਕੇ। ਤੇ ਤੁਸੀਂ ਪਿਆਰ ਦਿੱਤਾ, ਪਿਛਲੇ ਇੱਕ ਦੋ ਵਲੌਗ ਹੀ ਪਾਏ ਆਪਾਂ, ਤੇ ਇਸੇ ਤਰ੍ਹਾਂ ਹੀ ਸਾਰੇ ਪਿਆਰ ਦਿੰਦੇ ਰਿਹਾ ਕਰੋ ਜੀ। ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਸਾਨੂੰ ਹੌਸਲਾ ਅਫਜ਼ਾਈ ਹੁੰਦਾ, ਕਲਾਕਾਰ ਨੂੰ ਬਸ ਇਕੱਲਾ ਸਾਡਾ ਪਿਆਰ ਹੀ ਚਾਹੀਦਾ ਹੁੰਦਾ ਗਾ।
ਤੁਹਾਡੇ ਵੀ ਪ੍ਰੋਗਰਾਮ ਹੁੰਦਾ, ਉਸ ਚੀਜ਼ ਨੂੰ ਫੀਲ ਕਰਿਆ ਕਰੋ, ਕਿਉਂਕਿ ਅਸੀਂ ਹੋਰ ਡੇਲੀ ਬੇਸ ਪ੍ਰੋਗਰਾਮ ਲਾਉਣੇ ਆ ਆਪਾਂ।
ਸੋ ਘਰ ਤੋਂ ਵੀ ਫੋਨ ਆ ਰਿਹਾ ਗਾ,
ਭਾਜੀ, ਜਾਗੋ ਵਾਲਿਆਂ ਦਾ ਫੋਨ ਆ ਗਿਆ।
ਜਾਗੋ ਵਾਲਿਆਂ ਦਾ ਥੱਲੇ ਤਾਂ ਘਰੋਂ ਆਈ ਜਾਂਦਾ ਫੋਨ। ਤੇ ਬਸ ਹਾਂਜੀ, ਲੋਕੇਸ਼ਨ ਲੱਗੀ ਹੋਈ ਆ।
ਬਾਕੀ ਸਪੋਰਟ ਕਰਿਆ ਕਰੋ, ਸਾਨੂੰ ਸਮਝਿਆ ਕਰੋ ਵੀ ਇਹ ਸਾਡਾ ਲੇਟ ਹੋਣ ਦਾ ਕਾਰਨ ਕੋਈ ਨਹੀਂ ਹੁੰਦਾ, ਸਾਡਾ ਰਸਤਾ ਮਾੜਾ ਹੁੰਦਾ ਕਈ ਵਾਰ,
ਬਸ ਰਸਤੇ ਦੇ ਵਿੱਚ ਪਤਾ ਨਹੀਂ ਹੁੰਦਾ ਲੋਕੇਸ਼ਨਾਂ, ਕਈ ਵਾਰੀ ਲੋਕੇਸ਼ਨ ਅੱਗੇ ਪਿੱਛੇ ਲੈ ਜਾਂਦੀ ਸਾਨੂੰ।
ਕਿੱਦਾਂ ਦਾ ਰਸਤਾ ਹੈ। ਜਿਵੇਂ ਪਿੱਛੇ ਕਾਫੀ ਟਾਈਮ ਹੋ ਗਿਆ ਇੱਕ ਜਾਗੋ ਜਾਗੋ ਲਾ ਕੇ ਆ ਕੇ ਸਾਡੇ ਡਲੇ ਵੱਜ ਗਏ ਸੀ ਗੱਡੀ ਦੇ ਉੱਤੇ,
ਤੇ ਹੁਣ ਡੈਡੀ ਦਾ ਆ ਗਿਆ, ਰਹਿਣ ਦੇ, ਕਾਲ ਬੈਕ ਕਾਲ ਕਰ ਲੈਂਦੇ
ਗੱਡੀ ਦੇ ਉੱਤੇ ਡਲੇ ਵੱਜ ਗਏ ਸੀ, ਉਹਦੇ ਨਿਸ਼ਾਨ ਵੀ ਹੈਗਾ, ਤੁਹਾਨੂੰ ਸ਼ਾਇਦ ਸ਼ੇਅਰ ਕਰਾਂਗੇ ਕਿਸੇ ਲੋਟ ਚ ਲਾਈ ਸੀ ਜਾਗੋ,
ਆ। ਥੋੜੇ ਦਿਨ ਪਹਿਲਾਂ ਅਸੀਂ ਸੀਗੇ, ਅਸੀਂ ਅਸੀਂ ਸਾਡੀ ਗਲੀ ਦੇ ਗੱਡੀ ਦੇ ਵਿੱਚੋਂ ਡਲੇ ਵੱਜ ਗਏ, ਗੱਡੀ ਦੇ ਖੜਕਾ ਹੋਇਆ ਬਹੁਤ ਜ਼ਿਆਦਾ, ਗੱਡੀ ਦੇ ਉਸੇ ਤਰ੍ਹਾਂ ਹੀ ਨਿਸ਼ਾਨ ਪਏ ਹੋਏ ਆ।
ਡਲੇ ਨਿਸ਼ਾਨ ਪਏ, ਨਿਸ਼ਾਨ ਪਏ।
ਪਤਾ ਨਹੀਂ ਲੱਗਦਾ ਜੀ ਕਿ ਇਦਾਂ ਦਾ ਏਰੀਆ ਕੀ ਹੈਗਾ ਹਨਾ।
ਬਾਕੀ ਅਸੀਂ ਬਹੁਤ ਕੁਝ ਵਿਖਾਉਣੇ ਆ ਡੇਲੀ ਸਹੀ,
ਤੇ ਬਾਕੀ ਚਲੋ ਹਰੇਕ ਗੱਲਾਂ ਦਾ ਜੇ ਸ਼ੇਅਰ ਕਰਦੇ ਆ ਤਾਂ ਕਹਿ ਦਿੰਦੇ ਆ ਕਿ ਪਤਾ ਨਹੀਂ ਝੂਠ ਬੋਲਦੇ ਪਏ ਆ ਜਾਂ ਕੁਛ ਇਦਾਂ ਦਾ।
ਪ੍ਰੂਫ ਵਿਦ ਪ੍ਰੂਫ ਵੀ ਵਿਖਾਵਾਂਗੇ।
ਬਾਕੀ ਇਦਾਂ ਦਾ ਕੁਛ ਵੀ ਨਹੀਂ, ਵਿਦ ਪ੍ਰੂਫ ਹੀ ਸਾਰਾ ਕੁਛ ਤੁਹਾਡੇ ਨਾਲ ਜੋ ਲਾਈਵ ਵੀਡੀਓਜ਼ ਤੁਸੀਂ ਦੇਖਦੇ ਹੋ ਸਾਰਾ ਕੁਛ ਉਸੇ ਤਰ੍ਹਾਂ ਹੀ ਹੁੰਦਾ ਗਾ। ਤੇ
ਬਸ ਥੋੜੀ ਜਦੋਂ ਵੀ ਤੁਸੀਂ ਕਿਸੇ ਵੀ ਟੀਮ ਨੂੰ ਸੱਦੋ ਜਾਂ ਸਾਨੂੰ ਸੱਦੋ, ਉਹਨਾਂ ਦੀ ਵੇਟ ਕਰ ਲਿਆ ਕਰੋ, ਪਰ ਕਾਹਲੀ ਨਾ
ਪਲੀਜ਼ ਹਾਂਜੀ, ਹੁਣ ਆਨੰਦਗੜ੍ਹ ਚੱਲੇ ਆ ਤੇ ਆਹ ਵਲੋਗ ਅਸੀਂ ਪਾਰਟ ਵਨ ਦੇ ਤੌਰ ਤੇ ਪਾਵਾਂਗੇ ਪਹੁੰਚਣ ਦਾ, ਤੇ ਆਉਂਦੀ ਵਾਰੀ ਕੋਸ਼ਿਸ਼ ਕਰਾਂਗੇ ਇੱਥੋਂ ਆਉਂਦੀ ਹੋਈ ਇੱਕ ਵਜੇ, ਬਾਰਾਂ ਵਜੇ, ਦੋ ਵਜੇ, ਤਿੰਨ ਵਜੇ, ਜਿੰਨੇ ਵਜੇ ਦਾ ਵੀ ਵਲੋਗ ਹੋਇਆ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਕਿ ਹੁਣ ਦਾ ਮਾਹੌਲ ਕੀ ਹੈ ਤੇ ਰਾਤ ਦਾ ਮਾਹੌਲ ਕੀ ਹੋਊਗਾ। ਸੋ ਇੰਨਾ ਕੁ ਹਾਂ, ਇਹਨਾਂ ਕੁ ਵਲੌਗ ਇੱਕ ਵਾਰੀ ਪਾਰਟ ਵਨ ਦੇ ਤੌਰ ਤੇ ਪਾਵਾਂਗੇ ਤੇ ਦੂਜੇ ਵਲੌਗ ਜੁੜਨ ਦੇ ਲਈ ਸਾਡੇ ਚੈਨਲ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਦਬਾ ਲਓ ਜੀ।
ਕਰੋ। ਦਸ ਗਿਆਰਾਂ ਪਲੱਸ।
ਤੇ ਆਹ ਦੇਖੋ ਜੀ, ਆਹ ਪੁੰਨੂ ਲੱਗੇ ਪਏ ਆ। ਹੁਣ ਮੇਰੇ ਹਿਸਾਬ ਨਾਲ ਆਪਾਂ ਫਿਰਨੀ ਦੇ ਉੱਪਰ ਆ ਗਏ ਆ ਜੀ। ਤੇ ਹੁਣ ਤਾਂ ਪਿੰਡ ਸਟਾਰਟ ਹੋ ਗਿਆ, ਹੁਣ ਤਾਂ ਕੋਈ ਇਸ਼ੂ ਹੀ ਨਹੀਂਗਾ। ਚਲੋ, ਸੋ ਦੂਜਾ ਵਲੌਗ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ ਜੀ। ਸੋ ਜਿੰਨਾ ਵੀਰਾਂ ਨੇ ਭੈਣਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਉਹ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਇਦਾਂ ਦੇ ਸਾਡੇ ਪਿਆਰੇ ਪਿਆਰੇ vlog, horror vlog, funny vlog, ਨੱਚਦੇ ਗਾਉਂਦਿਆਂ ਦੇ ਵਲੌਗ, ਮਲਵਈ ਗਿੱਧੇ ਦੇ ਵਲੌਗ ਤੇ ਮਲਵਈ ਗਿੱਧੇ ਦੀਆਂ ਵੀਡੀਓ, ਇਦਾਂ ਦੇ ਸਾਰੇ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
Hello hello,
ਸੋ ਬੜਾ ਪਿਆਰ ਦਿੰਦੇ ਪਏ ਹੋ, ਬਹੁਤ ਧੰਨਵਾਦ ਹੈ ਜੀ, ਮਿਹਰਬਾਨੀ, ਸ਼ੁਕਰੀਆ। ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਜੀ ਸਾਨੂੰ। So thank you.